ਸੋਸ਼ਲ ਮੀਡੀਆ ਦੀ ਜੋ ਜ਼ਿੰਦਗੀ ਹੈ, ਇਹ ਬੜੀ ਚਕਾਚੌਂਧ ਵਾਲੀ ਜ਼ਿੰਦਗੀ ਹੈ। ਇਸ ਦੇ ਵਿੱਚ ਬੰਦਾ ਕਿਤੇ ਨਾ ਕਿਤੇ ਫਸ ਹੀ ਜਾਂਦਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਲੱਖਾਂ ਲੋਕ ਕੰਟੈਕਟ ਦੇ ਵਿੱਚ ਆ ਜਾਂਦੇ ਨੇ ਤੇ ਕਈ ਵਾਰ ਫਿਰ ਬੰਦੇ ਦਾ ਮਨ ਫਿਸਲ ਜਾਂਦਾ ਹੈ ਤੇ ਉਹ ਕੋਈ ਨਾ ਕੋਈ ਗਲਤੀ ਕਰ ਬੈਠਦਾ ਹੈ। ਜ਼ਿਆਦਾਤਰ ਜੋ ਲੋਕ ਨੇ, ਉਹ ਇਸ ਤਾਕ ਦੇ ਵਿੱਚ ਰਹਿੰਦੇ ਨੇ ਕਿ ਅੱਗੇ ਜੋ ਸੋਸ਼ਲ ਮੀਡੀਆ ਚਲਾਉਣ ਵਾਲੀ ਹੈ, ਉਹ ਕੋਈ ਔਰਤ ਹੋਵੇ। ਔਰਤ ਦੇ ਸੰਪਰਕ ਦੇ ਵਿੱਚ ਆਉਣ ਲਈ ਲੋਕ ਬੜੇ ਉਤਸੁਕ ਰਹਿੰਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਔਰਤ ਨੇ ਸੋਸ਼ਲ ਮੀਡੀਆ ਤੇ ਆ ਕੇ ਬੰਦੇ ਦੇ ਨਾਲ ਦੋਸਤੀ ਕੀਤੀ ਤੇ ਉਸ ਦੋਸਤੀ ਦੇ ਕਾਰਨ ਉਸ ਦੀ ਆਪਣੀ ਜ਼ਿੰਦਗੀ ਬਰਬਾਦ ਹੋ ਗਈ, ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਅਤੇ ਇੱਕ ਕਤਲ ਹੋ ਜਾਂਦਾ ਹੈ। ਤੇ ਫਿਰ ਜਦੋਂ ਕਤਲ ਦਾ ਰਾਜ ਲੋਕਾਂ ਦੇ ਸਾਹਮਣੇ ਆਉਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਇਹ ਸੋਸ਼ਲ ਮੀਡੀਆ ਦੇ ਪਵਾੜੇ ਬੜੇ ਜ਼ਿਆਦਾ ਨੇ। ਇਸ ਲਈ ਜਦੋਂ ਵੀ ਇਸ ਨੂੰ ਤੁਸੀਂ ਚਲਾਓ ਤਾਂ ਬੜੇ ਸਤਰਕ ਹੋ ਕੇ ਚਲਾਓ, ਬੜੀ ਹੀ ਸੂਝ-ਬੂਝ ਨਾਲ ਚਲਾਓ, ਕਿਉਂਕਿ ਇਸ ਵਿੱਚ ਫਸਣ ਲੱਗੇ ਜ਼ਿਆਦਾ ਸਮਾਂ ਨਹੀਂ ਲੱਗਦਾ। ਇਹ ਦਲਦਲ ਹੈ, ਇਸ ਵਿੱਚ ਧਸਣ ਲੱਗੇ ਜ਼ਿਆਦਾ ਸਮਾਂ ਨਹੀਂ ਲੱਗਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਗਾਜ਼ੀਆਬਾਦ, ਇਸ ਦੇ ਲਿੰਕ ਰੋਡ ਥਾਣਾ ਦੇ ਵਿੱਚ 2 ਅਕਤੂਬਰ 2025 ਨੂੰ ਇੱਕ ਔਰਤ ਪਹੁੰਚਦੀ ਹੈ, ਜਿਸ ਦਾ ਨਾਮ ਪੂਜਾ ਹੁੰਦਾ ਹੈ। ਪੂਜਾ ਬੜੀ ਪਰੇਸ਼ਾਨ ਸੀ ਤੇ ਉਹ ਜਾ ਕੇ ਰਿਪੋਰਟ ਲਿਖਾਉਂਦੀ ਹੈ ਤੇ ਕਹਿੰਦੀ ਹੈ ਕਿ ਮੇਰਾ ਪਤੀ, ਜਿਸ ਦਾ ਨਾਮ ਜੋਗੇਸ਼ ਹੈ, ਉਹ 24 ਸਤੰਬਰ 2025 ਦਾ ਲਾਪਤਾ ਹੈ। ਮੈਂ ਉਸ ਦੀ ਬੜੀ ਤਲਾਸ਼ ਕੀਤੀ, ਰਿਸ਼ਤੇਦਾਰੀਆਂ ਦੇ ਵਿੱਚ, ਦੋਸਤ ਮਿੱਤਰਾਂ ਦੇ ਵਿੱਚ ਬੜਾ ਉਸ ਨੂੰ ਤਲਾਸ਼ ਕੀਤਾ, ਪਰ ਉਹ ਵਾਪਸ ਨਹੀਂ ਆਇਆ। ਹੁਣ ਪੁਲਿਸ ਪੂਜਾ ਦੇ ਬਿਆਨਾਂ ਦੇ ਉੱਤੇ ਰਿਪੋਰਟ ਦਰਜ ਕਰਦੀ ਹੈ ਤੇ ਪੂਜਾ ਤੋਂ ਪੁੱਛਦੀ ਹੈ ਕਿ ਸਾਰੀ ਗੱਲ ਦੱਸੋ। ਤਾਂ ਪੂਜਾ ਨੇ ਕਿਹਾ ਕਿ ਜੋ ਮੇਰਾ ਪਤੀ ਸੀ, ਉਸ ਦਾ ਨਾਮ ਜੋਗੇਸ਼ ਸੀ, ਉਹ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਉਹ ਬਾਈਕ ਟੈਕਸੀ ਚਲਾਉਂਦਾ ਸੀ। 24 ਸਤੰਬਰ 2025 ਨੂੰ ਉਸ ਨੂੰ ਫੋਨ ਆਉਂਦਾ ਹੈਗਾ ਤੇ ਉਹ ਘਰੋਂ ਚਲਿਆ ਜਾਂਦਾ ਹਾਪੁਰ ਵੱਲ ਨੂੰ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਇਆ। ਹੁਣ ਪੁਲਿਸ ਕੰਪਲੇਂਟ ਲਿਖ ਲੈਂਦੀ ਹੈ ਤੇ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਕਰਦੀ ਹੈ, ਪਰ ਕਈ ਦਿਨ ਲੰਘ ਜਾਂਦੇ ਆ, ਕਈ ਤਰੀਕਾਂ ਲੰਘ ਜਾਂਦੀਆਂ ਨੇ, ਜੋਗੇਸ਼ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। 2 ਤਰੀਕ ਤੋਂ ਬਾਅਦ 8 ਅਕਤੂਬਰ 2025 ਆ ਜਾਂਦਾ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਬਾਈਕ ਜੋ ਕਿ ਇੱਥੇ ਪਿਲਖੂਆ ਜੰਗਲ ਹੈ, ਉਸ ਦੇ ਵਿੱਚ ਖੜੀ ਆ ਲਾਪਤਾ ਕੰਡੀਸ਼ਨ ਦੇ ਵਿੱਚ। ਤਾਂ ਪੁਲਿਸ ਨੂੰ ਜਦੋਂ ਪਤਾ ਲੱਗਦਾ, ਪੁਲਿਸ ਉੱਥੇ ਪਹੁੰਚਦੀ ਹੈ, ਉਸ ਬਾਈਕ ਨੂੰ ਦੇਖਿਆ ਜਾਂਦਾ ਤਾਂ ਜੋ ਉਹ ਬਾਈਕ ਸੀ, ਉਹ ਕਿਸੇ ਹੋਰ ਦੀ ਨਹੀਂ ਸੀ, ਉਹ ਜੋਗੇਸ਼ ਦੀ ਸੀ।
ਹੁਣ ਪੁਲਿਸ ਇੱਥੇ ਸਰਚ ਅਭਿਆਨ ਚਲਾਉਂਦੀ ਹੈ ਕਿ ਜ਼ਰੂਰ ਹੋਰ ਕੁਝ ਨਾ ਕੁਝ ਇੱਥੋਂ ਮਿਲ ਸਕਦਾ ਹੈ। ਤਾਂ ਪੁਲਿਸ ਨੂੰ ਗਲੀ ਸੜੀ ਹਾਲਤ ਦੇ ਵਿੱਚ ਜੋਗੇਸ਼ ਦੀ ਲਾਸ਼ ਮਿਲਦੀ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਇਸ ਦਾ DNA sample ਲੈਂਦੀ ਹੈ। ਪਰ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਆਖਰ ਜੋਗੇਸ਼ ਇੱਥੇ ਕਿਵੇਂ ਆਇਆ ਤੇ ਇਸ ਦੀ ਮੌਤ ਕਿਵੇਂ ਹੋਈ। ਤਾਂ ਪੁਲਿਸ ਹੁਣ ਤਫਤੀਸ਼ ਦੇ ਵਿੱਚ ਜੁਟਦੀ ਹੈ। ਪੁਲਿਸ ਜੋਗੇਸ਼ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਆਖਰੀ ਕਾਲ ਜੋਗੇਸ਼ ਦੇ ਫੋਨ ਤੇ ਹੋਈ ਹੋਈ ਹੈ, ਉਹ ਤਾਂ ਪੂਜਾ ਦੀ ਹੋਈ ਹੋਈ ਹੈ। ਤਾਂ ਹੁਣ ਜੋ ਜੋਗੇਸ਼ ਦਾ ਭਰਾ ਹੁੰਦਾ ਬਿਰਜਪਾਲ ਸਿੰਘ ਸੀ, ਉਹ ਪੁਲਿਸ ਨੂੰ ਦੱਸਦਾ ਹੈ ਕਿ ਇਸ ਕਤਲ ਦੇ ਪਿੱਛੇ ਹੋਰ ਕੋਈ ਨਹੀਂ, ਸਗੋਂ ਇਸ ਕਤਲ ਦੇ ਪਿੱਛੇ ਪੂਜਾ ਦਾ ਅਤੇ ਅਸ਼ੀਸ਼ ਦਾ ਹੱਥ ਹੈ। ਕਿਉਂਕਿ ਉਹ ਪੁਲਿਸ ਨੂੰ ਦੱਸਦਾ ਹੈ ਕਿ ਪੂਜਾ ਅਤੇ ਅਸ਼ੀਸ਼ ਦੇ ਅਵੈਧ ਰਿਸ਼ਤੇ ਸੀ। ਇਸ ਗੱਲ ਕਾਰਨ ਪੂਜਾ ਦੇ ਨਾਲ ਜੋਗੇਸ਼ ਦੀ ਕਾਫੀ ਲੰਮੇ ਸਮੇਂ ਤੋਂ ਲੜਾਈ ਚੱਲ ਰਹੀ ਸੀ। ਇਹਨਾਂ ਦੇ ਘਰ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ। ਹੋਵੇ ਨਾ ਹੋਵੇ, ਇਹ ਜੋ ਕਤਲ ਕੀਤਾ, ਇਹ ਕਤਲ ਪੂਜਾ ਅਤੇ ਅਸ਼ੀਸ਼ ਨੇ ਹੀ ਕੀਤਾ। ਹੁਣ ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਪੁਲਿਸ ਅਸ਼ੀਸ਼ ਅਤੇ ਪੂਜਾ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਕਹਾਣੀ ਨਿਕਲ ਕੇ ਆਉਂਦੀ ਹੈ, ਉਹ ਬੜੀ ਹੀ ਖੌਫਨਾਕ ਹੁੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਪੂਜਾ ਅਤੇ ਜੋਗੇਸ਼ ਦਾ ਵਿਆਹ ਹੁੰਦਾ ਹੈ 2011 ਦੇ ਵਿੱਚ। ਜ਼ਿੰਦਗੀ ਬੜੀ ਚੰਗੀ ਚੱਲਦੀ ਸੀ, ਜ਼ਿੰਦਗੀ ਚੱਲਦੀ ਸੀ ਤੇ ਇਹਨਾਂ ਦੇ ਦੋ ਬੱਚੇ ਹੋ ਜਾਂਦੇ ਨੇ, ਸਭ ਕੁਝ ਬੜਾ ਵਧੀਆ ਸੀ। ਪਰ ਉਸ ਤੋਂ ਬਾਅਦ ਪੂਜਾ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ। ਸੋਸ਼ਲ ਮੀਡੀਆ ਤੇ ਪੂਜਾ ਦੀ ਦੋਸਤੀ ਹੋ ਜਾਂਦੀ ਹੈ ਸੁਖਦੇਵ ਨਾਂ ਦੇ ਬੰਦੇ ਦੇ, ਜੋ ਕਿ ਕਰਨਾਟਕਾ ਦੇ ਵਿੱਚ ਟਾਵਰ ਲਾਉਣ ਦਾ ਕੰਮ ਕਰਦਾ ਸੀ। ਇਹਨਾਂ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਤੇ ਕਾਫੀ ਸਮਾਂ ਇਹ ਚੱਲਦਾ। ਜੋ ਅਸ਼ੀਸ਼ ਸੀ, ਉਹ ਵੀ ਸੁਖਦੇਵ ਦੇ ਨਾਲ ਟਾਵਰ ਲਾਉਣ ਵਾਲੀ ਕੰਪਨੀ ਦੇ ਵਿੱਚ ਹੀ ਕੰਮ ਕਰਦਾ ਸੀ। ਜਦੋਂ ਸੁਖਦੇਵ ਅਤੇ ਪੂਜਾ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ, ਇਹਨਾਂ ਦਾ ਪਿਆਰ ਚੱਲਦਾ, ਤਾਂ ਫਿਰ ਇੱਕ ਦਿਨ ਇਹਨਾਂ ਦਾ ਬ੍ਰੇਕਅਪ ਹੋ ਜਾਂਦਾ ਹੈ। ਤਾਂ ਹੁਣ ਜੋ ਸੁਖਦੇਵ ਸੀ, ਉਹ ਆਪਣੇ ਦੋਸਤ ਅਸ਼ੀਸ਼ ਨੂੰ ਕਹਿੰਦਾ ਕਿ ਮੇਰਾ ਪੂਜਾ ਦੇ ਨਾਲ ਪਿਆਰ ਸੀ, ਪਰ ਸਾਡਾ ਬ੍ਰੇਕਅਪ ਹੋ ਗਿਆ, ਤੂੰ ਨੰਬਰ ਲੈ ਅਤੇ ਪੂਜਾ ਨਾਲ ਗੱਲ ਕਰ, ਸਾਡੀ ਸੁਲ੍ਹਾ ਕਰਾ। ਹੁਣ ਜੋ ਅਸ਼ੀਸ਼ ਹੁੰਦਾ ਹੈ, ਉਹ ਪੂਜਾ ਦੇ ਨਾਲ ਗੱਲ ਕਰਨ ਲੱਗ ਜਾਂਦਾ ਹੈ। ਹੁਣ ਅਸ਼ੀਸ਼ ਨੇ ਸੁਖਦੇਵ ਅਤੇ ਪੂਜਾ ਦੀ ਸੁਲ੍ਹਾ ਤਾਂ ਕੀ ਕਰਾਉਣੀ ਸੀ, ਪੂਜਾ ਦੇ ਨਾਲ ਗੱਲਾਂ ਮਾਰਦਾ ਮਾਰਦਾ ਅਸ਼ੀਸ਼ ਵੀ ਪੂਜਾ ਦਾ ਦੀਵਾਨਾ ਹੋ ਜਾਂਦਾ ਹੈ ਤੇ ਇੱਧਰ ਜੋ ਪੂਜਾ ਹੁੰਦੀ ਹੈ, ਪੂਜਾ ਵੀ ਅਸ਼ੀਸ਼ ਨੂੰ ਪਿਆਰ ਕਰਨ ਲੱਗਦੀ ਹੈ। ਤੇ ਹੁਣ ਇਹਨਾਂ ਦਾ ਪਿਆਰ ਇੱਥੋਂ ਤੱਕ ਵੱਧ ਜਾਂਦਾ ਹੈ ਕਿ ਜੋ ਅਸ਼ੀਸ਼ ਹੁੰਦਾ ਹੈ, ਉਹ ਕਰਨਾਟਕਾ ਨੂੰ ਛੱਡ ਕੇ ਗਾਜ਼ੀਆਬਾਦ ਆ ਜਾਂਦਾ ਹੈ ਪੂਜਾ ਦੇ ਕੋਲ। ਤੇ ਪੂਜਾ ਨੇ ਵੀ ਇਹੋ ਜਿਹੀ ਦੀਵਾਨਗੀ ਦਿਖਾਈ ਕਿ ਆਪਣੇ ਬੱਚੇ ਛੱਡ ਦਿੱਤੇ, ਆਪਣਾ ਪਤੀ ਛੱਡ ਦਿੱਤਾ ਤੇ ਅਸ਼ੀਸ਼ ਦੇ ਨਾਲ ਲਿਵ ਇਨ ਚ ਰਹਿਣ ਲੱਗ ਜਾਂਦੀ ਹੈ। ਹੁਣ ਜਦੋਂ ਇਹ ਸਭ ਕੁਝ ਹੋ ਜਾਂਦਾ ਹੈ ਤਾਂ ਜੋਗੇਸ਼ ਨੂੰ ਪੂਜਾ ਕਹਿੰਦੀ ਹੈ ਕਿ ਮੈਨੂੰ ਤੇਰੇ ਕੋਲੋਂ ਤਲਾਕ ਚਾਹੀਦਾ ਹੈ। ਪਰ ਜੋਗੇਸ਼ ਦੀ ਬਹੁਤ ਵੱਡੀ ਗਲਤੀ ਸੀ। ਜੋਗੇਸ਼ ਉਸ ਨੂੰ ਤਲਾਕ ਨਹੀਂ ਦਿੰਦਾ, ਸਗੋਂ ਬਿਜਨੌਰ ਦੇ ਵਿੱਚ ਪੂਜਾ ਦੇ ਉੱਤੇ ਮੁਕੱਦਮਾ ਦਾਇਰ ਕਰ ਦਿੰਦਾ ਹੈ। ਹੁਣ ਪੂਜਾ ਨੂੰ ਪੇਸ਼ੀ ਤੇ ਬਿਜਨੌਰ ਆਉਣਾ ਪੈਂਦਾ ਸੀ। ਪੂਜਾ ਇਸ ਗੱਲ ਤੋਂ ਬੜੀ ਜ਼ਿਆਦਾ ਪਰੇਸ਼ਾਨ ਸੀ। ਪੂਜਾ ਨੇ ਕਈ ਵਾਰ ਸੋਚਿਆ ਕਿ ਇਸ ਮੁਕੱਦਮੇ ਨੂੰ ਮੈਂ ਗਾਜ਼ੀਆਬਾਦ ਲੈ ਆਵਾਂ, ਪਰ ਗਾਜ਼ੀਆਬਾਦ ਉਹ ਮੁਕੱਦਮਾ ਨਹੀਂ ਆਇਆ। ਇਸ ਕਾਰਨ ਪੂਜਾ ਨੂੰ ਬਿਜਨੌਰ ਜਾਣਾ ਪੈਂਦਾ ਸੀ। ਤਾਂ ਫਿਰ ਪੂਜਾ ਨੇ ਸੋਚਿਆ ਕਿ ਮੈਂ ਜੋਗੇਸ਼ ਦੇ ਕੋਲ ਚਲੀ ਜਾਵਾਂਗੀ। ਹੁਣ ਪੂਜਾ ਜੋਗੇਸ਼ ਕੋਲ ਆ ਜਾਂਦੀ ਹੈ ਤੇ ਜੋਗੇਸ਼ ਉਸ ਨੂੰ ਫੇਰ ਰੱਖ ਲੈਂਦਾ ਹੈ। ਕਿੱਡੀ ਵੱਡੀ ਗਲਤੀ ਕਰਦਾ ਹੈ। ਤੇ ਪੂਜਾ ਬਾਰ-ਬਾਰ ਫੇਰ ਜੋਗੇਸ਼ ਤੋਂ ਤਲਾਕ ਮੰਗਦੀ ਹੈ, ਪਰ ਜੋਗੇਸ਼ ਉਸ ਨੂੰ ਤਲਾਕ ਦੇਣ ਨੂੰ ਤਿਆਰ ਨਹੀਂ ਸੀ। ਹੁਣ ਜਦੋਂ ਪੂਜਾ ਜੋਗੇਸ਼ ਦੇ ਕੋਲ ਆ ਕੇ ਰਹਿਣ ਲੱਗ ਜਾਂਦੀ ਹੈ ਤਾਂ ਜੋ ਅਸ਼ੀਸ਼ ਹੁੰਦਾ ਹੈ, ਉਸ ਨੂੰ ਵੀ ਇੱਕ ਕਮਰਾ ਉਹ ਆਪਣੇ ਨੇੜੇ ਹੀ ਕਿਰਾਏ ਤੇ ਲੈ ਕੇ ਦੇ ਦਿੰਦੀ ਹੈ ਤੇ ਅਸ਼ੀਸ਼ ਹੁਣ ਇਹਨਾਂ ਦੇ ਘਰ ਦੇ ਕੋਲ ਹੀ ਰਹਿਣ ਲੱਗ ਗਿਆ ਸੀ। ਜਦੋਂ ਇਹ ਗੱਲ ਜੋਗੇਸ਼ ਨੂੰ ਪਤਾ ਲੱਗਦੀ ਹੈ ਤਾਂ ਫਿਰ ਪੂਜਾ ਤੇ ਜੋਗੇਸ਼ ਦੀ ਲੜਾਈ ਹੁੰਦੀ ਹੈ ਕਿ ਤੂੰ ਅਜੇ ਵੀ ਨਹੀਂ ਹਟਦੀ। ਪਰ ਪੂਜਾ ਦੇ ਸਿਰ ਉੱਤੇ ਤਾਂ ਭੂਤ ਸਵਾਰ ਸੀ ਕਿ ਉਹ ਜੋਗੇਸ਼ ਦੇ ਨਾਲ ਨਹੀਂ ਰਹੇਗੀ, ਸਗੋਂ ਅਸ਼ੀਸ਼ ਦੇ ਨਾਲ ਹੀ ਰਹੇਗੀ। ਇਹਨਾਂ ਦੇ ਘਰ ਵਿੱਚ ਲੜਾਈ ਹੁੰਦੀ ਰਹਿੰਦੀ ਹੈ, ਰੋਜ਼ਾਨਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਰਹਿੰਦਾ ਹੈ। ਇਸ ਗੱਲ ਤੋਂ ਤਾਂ ਹੁਣ ਪੂਜਾ ਬਿਲਕੁਲ ਤੰਗ ਆ ਚੁੱਕੀ ਸੀ ਤੇ ਪੂਜਾ ਅਤੇ ਅਸ਼ੀਸ਼ ਹੁਣ ਦੋਨੋਂ ਪਲੈਨਿੰਗ ਕਰਦੇ ਨੇ ਕਿ ਕਿਉਂ ਨਾ ਜੋਗੇਸ਼ ਨੂੰ ਹੀ ਮਾਰ ਦਿੱਤਾ ਜਾਵੇ। ਪੂਜਾ ਦੇ ਪੇਕਿਆਂ ਦੀ ਇੱਕ ਜ਼ਮੀਨ ਸੀ, ਉਹ ਵੇਚੀ ਗਈ ਤੇ ਉਸ ਦੇ ਪੈਸੇ ਪੂਜਾ ਨੂੰ ਮਿਲੇ ਸੀ। ਤਾਂ ਇਹ 1 ਲੱਖ ਰੁਪਏ ਦੇ ਵਿੱਚ ਦੋ ਬੰਦਿਆਂ ਨੂੰ ਹਾਇਰ ਕਰਦੇ ਆ, ਜਿਨ੍ਹਾਂ ਦੇ ਨਾਂ ਚੰਦਰਪਾਲ ਅਤੇ ਪ੍ਰਵੀਨ ਸੀ। ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜੋਗੇਸ਼ ਨੂੰ ਮਾਰ ਦਿਓ ਤੇ ਤੁਹਾਨੂੰ 1 ਲੱਖ ਰੁਪਈਆ ਦਿੱਤਾ ਜਾਵੇਗਾ। 13 ਸਤੰਬਰ ਨੂੰ ਜੋਗੇਸ਼ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੋਗੇਸ਼ ਤਾਂ ਜੋ ਪ੍ਰਵੀਨ ਹੁੰਦਾ ਉਸ ਨੂੰ ਨਹੀਂ ਮਿਲਦਾ, ਜੋਗੇਸ਼ ਬਚ ਜਾਂਦਾ ਹੈ। ਉਸ ਤੋਂ ਬਾਅਦ ਫਿਰ 15 ਸਤੰਬਰ ਨੂੰ ਫੇਰ ਜੋਗੇਸ਼ ਨੂੰ ਕਿਹਾ ਜਾਂਦਾ ਹੈ ਕਿ ਪੂਜਾ ਦਾ ਕੁਝ ਸਮਾਨ ਅਸ਼ੀਸ਼ ਦੇ ਕਮਰੇ ਦੇ ਵਿੱਚ ਪਿਆ, ਤੂੰ ਉੱਥੇ ਆ ਜਾ ਤੇ ਸਮਾਨ ਲੈ ਜਾ। ਪਰ ਜੋਗੇਸ਼ ਉੱਥੇ ਨਹੀਂ ਜਾਂਦਾ। 15 ਸਤੰਬਰ ਨੂੰ ਵੀ ਜੋਗੇਸ਼ ਬਚ ਜਾਂਦਾ ਹੈ। ਹੁਣ ਪੂਜਾ ਵੀ ਪਰੇਸ਼ਾਨ ਸੀ ਤੇ ਅਸ਼ੀਸ਼ ਵੀ ਪਰੇਸ਼ਾਨ ਸੀ ਕਿ ਇਹ ਸਾਡੇ ਰਾਹ ਦਾ ਰੋੜਾ ਕਦੋਂ ਪਰੇ ਹੋਵੇਗਾ। ਤਾਂ ਹੁਣ 24 ਸਤੰਬਰ ਆ ਜਾਂਦੀ ਹੈ। 24 ਸਤੰਬਰ 2025 ਨੂੰ ਰਾਤ ਨੂੰ ਜੋ ਪੂਜਾ ਹੁੰਦੀ ਹੈ, ਉਹ ਘਰੋਂ ਚਲੀ ਜਾਂਦੀ ਹੈ ਅਤੇ ਰਾਤ ਨੂੰ ਜੋਗੇਸ਼ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਪਿਲਖੂਆ ਕੋਲ ਖੜੀ ਹਾਂ, ਤੂੰ ਆ ਜਾ ਤੇ ਮੈਨੂੰ ਲੈ ਜਾ। ਹੁਣ ਜੋਗੇਸ਼ ਜਦੋਂ ਪੂਜਾ ਦਾ ਫੋਨ ਸੁਣਦਾ ਹੈ ਤਾਂ ਪਿਲਖੂਆ ਦੇ ਕੋਲ ਜਾਂਦਾ ਹੈ, ਪਰ ਉੱਥੇ ਪੂਜਾ ਦੇ ਨਾਲ ਅਸ਼ੀਸ਼ ਹੁੰਦਾ ਹੈ। ਇਹ ਦੇਖ ਕੇ ਜੋਗੇਸ਼ ਭੜਕ ਜਾਂਦਾ ਹੈ, ਇਹਨਾਂ ਉੱਪਰ ਗੁੱਸਾ ਹੁੰਦਾ ਹੈ, ਇਹਨਾਂ ਨੂੰ ਗਾਲੀ ਗਲੋਚ ਕਰਦਾ ਹੈ। ਇੰਨੇ ਨੂੰ ਚੰਦਰਪਾਲ ਪਿੱਛੋਂ ਆ ਜਾਂਦਾ ਹੈ ਤੇ ਜੋਗੇਸ਼ ਦੇ ਉੱਤੇ ਵਾਰ ਕਰ ਦਿੰਦਾ ਹੈ। ਜੋਗੇਸ਼ ਉਸ ਵਾਰ ਤੋਂ ਬਚ ਜਾਂਦਾ, ਪਰ ਬਚ ਕੇ ਉਹ ਜੰਗਲ ਵੱਲ ਨੂੰ ਭੱਜ ਲੈਂਦਾ ਹੈ। ਤੇ ਹੁਣ ਪੂਜਾ, ਅਸ਼ੀਸ਼ ਅਤੇ ਚੰਦਰਪਾਲ ਤਿੰਨੋਂ ਜੋਗੇਸ਼ ਦੇ ਮਗਰ ਜੰਗਲ ਵੱਲ ਭੱਜਦੇ ਆ ਤੇ ਅੱਗੇ ਜਾ ਕੇ ਇਸ ਨੂੰ ਫੜ ਲੈਂਦੇ ਆ। ਫੜਨ ਤੋਂ ਬਾਅਦ ਇਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੰਦੇ ਆ। ਕਤਲ ਕਰਨ ਤੋਂ ਬਾਅਦ ਜੋ ਇਸ ਦਾ ਫੋਨ ਹੁੰਦਾ, ਉਸ ਨੂੰ ਇਹ ਝਾੜੀਆਂ ਦੇ ਵਿੱਚ ਸੁੱਟ ਦਿੰਦੇ ਨੇ ਤੇ ਉੱਥੋਂ ਇਹ ਆ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਕਿਉਂਕਿ ਇੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਸੀ, ਕੋਈ ਇੱਥੇ ਆਸੇ-ਪਾਸੇ ਨਹੀਂ ਸੀ। ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਕ੍ਰਾਈਮ, ਉਸ ਵੱਲੋਂ ਕੀਤਾ ਗਿਆ ਗੁਨਾਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਇਹਨਾਂ ਨੇ ਤਾਂ ਬੜੀ ਚਾਲ ਚੱਲੀ ਸੀ। 2 ਅਕਤੂਬਰ ਨੂੰ ਜਾ ਕੇ ਪੂਜਾ ਥਾਣੇ ਦੇ ਵਿੱਚ ਜੋਗੇਸ਼ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਸੀ, ਪਰ ਜਿਵੇਂ ਕਹਿੰਦਾ ਕਿ ਝੂਠ ਦੇ ਪੈਰ ਨਹੀਂ ਹੁੰਦੇ, ਉਹ ਹਮੇਸ਼ਾ ਹੀ ਉਜਾਗਰ ਹੋ ਜਾਂਦਾ ਹੈ, ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਅਤੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਪਏਗਾ ਕਿ ਜਦੋਂ ਇਹਨਾਂ ਉੱਪਰ ਕੇਸ ਚੱਲੇਗਾ ਅਦਾਲਤ ਦੇ ਵਿੱਚ, ਤਾਂ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਜਿਸ ਨੇ ਸੋਸ਼ਲ ਮੀਡੀਆ ਚਲਾਇਆ, ਸੋਸ਼ਲ ਮੀਡੀਆ ਦੀ ਜ਼ਿੰਦਗੀ ਬੜੀ ਚਕਾਚੌਂਧ ਵਾਲੀ ਜ਼ਿੰਦਗੀ ਹੈ, ਪਰ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਬੰਦੇ ਨੂੰ ਸਤਰਕ ਰਹਿਣਾ ਚਾਹੀਦਾ ਹੈ, ਕਿਉਂਕਿ ਇੱਥੇ ਕੋਈ ਪਤਾ ਨਹੀਂ ਕਿ ਇਹ ਸੋਸ਼ਲ ਮੀਡੀਆ ਕਿਸ ਦੀ ਜ਼ਿੰਦਗੀ ਬਰਬਾਦ ਕਰ ਦੇਵੇ, ਤੁਹਾਨੂੰ ਕਿੱਦਾਂ ਦਾ ਬੰਦਾ ਟੱਕਰ ਜਾਵੇ ਜੋ ਤੁਹਾਡੀ ਜ਼ਿੰਦਗੀ ਨੂੰ ਨਰਕ ਬਣਾ ਦੇਵੇ। ਜਿਵੇਂ ਪੂਜਾ ਨੇ ਸੋਸ਼ਲ ਮੀਡੀਆ ਚਲਾਇਆ ਤੇ ਸੋਸ਼ਲ ਮੀਡੀਆ ਤੇ ਉਸ ਨੂੰ ਸੁਖਦੇਵ ਟੱਕਰਿਆ, ਸੁਖਦੇਵ ਤੋਂ ਬਾਅਦ ਅਸ਼ੀਸ਼ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਤੇ ਫਿਰ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ। ਜ਼ਿੰਦਗੀਆਂ ਬਰਬਾਦ ਹੋ ਗਈਆਂ, ਕਤਲ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।